ਹਾਂਜੀ ਅਮਰੀਕ ਸਿੰਘ ਜੀ, ਕੀ ਮਾਮਲਾ ਕੀ ਕਿ ਜਿਹੜਾ ਬਹਾਨੀ ਪਿੰਡ ਦੇ ਵਿੱਚ ਖੜੇ ਆ ਆਪਣੇ ਘਰ ਦੇ ਬਾਹਰ?
ਮੈਂ ਤਾਂ ਪਿੰਡੋਂ ਬਾਹਰ ਸੀਗਾ, ਮੈਨੂੰ ਅਹ, ਪਿੰਡੋਂ ਦੱਸਿਆ ਵੀ ਇੱਥੇ ਗੋਲੀ ਚਲਾ ਕੇ ਗਿਆ ਮੁੰਡਾ।
ਹਾਂਜੀ।
ਆਪਸ ਵਿੱਚ ਹੀ ਲੜੇ ਆ ਇਹ ਭੁੱਟੋ ਤਾਂ ਇੱਕ ਹੋਰ ਮੁੰਡਾ ਸੀ, ਪਤਾ ਨਹੀਂ ਪੀਲੀ ਜਿਹੀ ਜੈਕਟ ਵਾਲਾ।
ਹਾਂਜੀ।
ਮੈਂ ਤਾਂ ਹੁਣ ਆਇਆ, ਮੈਨੂੰ ਜ਼ਿਆਦਾ ਜ਼ਿਆਦਾ ਨਹੀਂ ਇਸ ਬਾਰੇ ਪਤਾ। ਉਹਦਾ ਗੋਲੀ ਚੱਲੀ ਦੀ ਆਵਾਜ਼ ਆਵਾਜ਼ ਜ਼ਰੂਰ ਆਈ ਹੈ।
ਕਿੰਨੇ ਫਾਇਰ ਹੋਏ, ਕੁਝ ਪਤਾ ਚੱਲਿਆ ਜੀ?
ਅਹ, ਇੱਕ ਹੀ ਫਾਇਰ ਹੋਇਆ।
ਇੱਕ ਫਾਇਰ ਹੋਇਆ ਜੀ।
ਹਾਂਜੀ ਹਾਂਜੀ ਪਤਾ ਨਹੀਂ ਕੀ ਆ ਜੀ, ਮੇਰੀ ਗੱਲ ਸੁਣੀ ਨੂੰ ਵੀ ਆਪਸ ਵਿੱਚ ਹੀ ਕੋਈ ਗੱਲ ਹੋਈ ਹੈ।
ਪਾਪਾ ਜੀ, ਰੰਜਿਸ਼ ਹੈ ਕੋਈ ਪੁਰਾਣੀ ਇਹ?
ਤੇ ਕੋਈ ਨਾਮ ਵਗੈਰਾ ਹੈ ਜਿਹੜੇ ਵਿ- ਵਿਅਕਤੀ ਦੇ ਉੱਪਰ ਗੋਲੀ ਚੱਲੀ ਹੈ?
ਨਹੀਂ ਨਹੀਂ ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ ਜੀ ਮੈਨੂੰ।
ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਨਹੀਂ?
ਅਹ, ਦੱਸਦੇ ਪਤਾਰੇ ਦਾ ਜਾਂ ਨੰਗਲ ਦਾ, ਇਹ ਦੋ ਪਿੰਡਾਂ ਚ।
ਕਾਹਦਾ ਕੰਮ ਕਰਦਾ ਇੱਥੇ ਜੀ?
ਹਾਂਜੀ, ਪਤਾ ਨਹੀਂ ਮੇਰੀ ਗੱਲ ਉਦਾਂ ਹੀ ਇਹਨਾਂ ਨੂੰ ਮਿਲਣ ਮੁਲਣ ਆਉਂਦਾ ਰਹਿੰਦਾ ਵੀ ਰਹਿੰਦੇ ਇਕੱਠੇ ਹੀ ਆ ਇਹ।
ਕੰਮ ਕਾਰ ਕਾਹਦਾ ਕਰਦਾ ਉਹ? ਹਾਂਜੀ।
ਆਪਸ ਵਿੱਚ ਹੀ ਲੜਾਈ ਹੋਈ, ਪਹਿਲਾਂ ਲੜੇ ਆ ਇਹ।
ਅੱਛਾ, ਇਕੱਠੇ ਯਾਰ ਦੋਸਤ ਹੀ ਇਹ?
ਹਾਂਜੀ ਹਾਂਜੀ ਹਾਂਜੀ, ਅੱਜ ਤੁਹਾਨੂੰ ਵੀਡੀਓ 'ਚ ਪਤਾ ਲੱਗ ਜਾਣਾ।
ਅੱਛਾ ਜੀ।
ਵੀਡੀਓ 'ਚ ਪਹਿਲਾਂ ਲੜਦੇ।
ਕੈਮਰੇ ਵਿੱਚ ਆਏ ਆ ਜੀ ਬੰਦੇ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਲੜਦੇ ਆ।
ਕਿੰਨੇ ਵਿਅਕਤੀ ਹੈ ਜੀ?
ਇੱਕੋ ਹੀ ਜਣਾ ਹੈ। ਇੱਕੋ ਹੀ ਜਣਾ।
ਤੇ ਕੋਈ ਗ੍ਰਿਫਤਾਰ ਵੀ ਕੀਤਾ ਪੁਲਿਸ ਨੇ ਬੰਦਾ ਕੋਈ ਗ੍ਰਿਫਤਾਰ?
ਹਾਂਜੀ, ਨਹੀਂ ਜੀ, ਨਹੀਂ ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤਾ।
ਠੀਕ ਹੈ ਸਰ।
ਹਾਂਜੀ।
ਉਹ ਮੁੰਡਾ ਜਿੱਦਾਂ ਨਾ।
ਇੱਕ ਮਿੰਟ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਇਹ ਜਿਹੜਾ ਅੱਜ ਪਿੰਡ ਬਹਾਨੀ ਦੇ ਵਿੱਚ ਆਹ ਗੋਲੀ ਚੱਲੀ, ਕੀ ਮਾਮਲਾ ਭਾਜੀ ਇਹ?
ਮਾਮਲਾ ਇਹ ਪਹਿਲੋਂ ਇਹ ਆਪਸ ਵਿੱਚ ਹੀ ਮੁ- ਮੁੰਡੇ ਆਪਸ ਵਿੱਚ ਹੀ ਮੈਂ ਝਗੜੇ ਆ, ਹੱਥੋਂ ਪਾਈ ਮਾੜਾ ਹੋਏ ਆ ਇਹ।
ਹੂੰ
ਹੱਥੋਂ ਪਾਈ ਹੋਣ ਤੋਂ ਬਾਅਦ ਉਹ ਗਾਲਾਂ ਗੂਲਾਂ ਕੱਢ ਕੇ ਮੁੰਡਾ ਕਹਿੰਦਾ ਮੈਂ ਹੁਣ ਨਾ ਦਸ ਕੁ ਮਿੰਟ ਤੇ ਦਸ ਕੁ ਮਿੰਟ ਬਾਅਦ ਉਹ ਆਇਆ ਤੇ ਉਹ ਰਿਵਾਲਵਰ ਲੈ ਕੇ ਆ ਗਿਆ।
ਹੂੰ ਤੇ ਜਿਹਦੇ ਭਾਜੀ ਗੋਲੀ ਲੱਗ- ਗੋਲੀ ਲੱਗੀ ਕਿਸੇ ਦੇ?
ਨਹੀਂ ਨਹੀਂ, ਮੈਂ- ਗੋਲੀ ਨਹੀਂ ਕਿਸੇ ਤੇ ਲੱਗੀ ਜੀ।
ਹਵਾਈ ਫਾਇਰ ਹੀ ਕੱਢਿਆ ਇਹਨਾਂ ਨੇ?
ਹਾਂਜੀ, ਹਵਾਈ ਫਾਇਰ ਕੱਢ ਕੇ ਚੱਲ ਗਿਆ ਇੱਥੋਂ।
ਤੇ
ਤੇ ਮੁੰਡਾ ਕੌਣ ਸੀਗਾ ਜਿਹਨੇ ਚਲਾਈ, ਕੋਈ ਪਤਾ ਤੁਹਾਨੂੰ?
ਨਹੀਂ, ਉਹ ਮੁੰਡੇ ਬਾਰੇ ਨਹੀਂ ਜੀ ਪਤਾ।
ਤੇ ਇਹ ਦੂਜਾ ਮੁੰਡਾ ਕੌਣ ਹੈ ਜਿੱਥੇ ਚਲਾਉਣ ਲੱਗਾ ਸੀ?
ਇਹ ਇਹ ਮੁੰਡਾ ਸਾਡੇ ਨਾਲ ਹੀ ਆ, ਉਹ ਉਹਦੀ ਕੱਪੜੇ ਦੀ ਦੁਕਾਨ ਹੈ ਮੁੰਡੇ ਦੀ।
ਕਾਰਨ ਕੀ ਹੈ ਭਾਜੀ, ਪਤਾ ਕੁਝ ਇਹਨਾਂ ਦਾ?
ਕਾਰਨ ਨਹੀਂ ਪਤਾ ਜੀ ਲੱਗਾ।
ਉਹ ਰੰਜਿਸ਼ ਹੈ ਪੁਰਾਣੀ ਕੋਈ ਇਹਨਾਂ ਦੀ?
ਪਤਾ ਨਹੀਂ ਜੀ, ਇਹਦੇ ਰੰਜਿਸ਼ ਬਾਰੇ ਨਹੀਂ ਪਤਾ।
ਤੇ ਇੱਕ ਫਾਇਰ ਹੋਇਆ ਕਿ ਦੋ ਹੋਏ ਆ?
ਮੇਰੇ ਖਿਆਲ ਹੈ, ਹਾਂਜੀ, ਇੱਕ ਦੋ ਹੀ ਫੇਰੇ ਹੋਏ।
ਕੋਈ ਆਵਾਜ਼ ਵਗੈਰਾ ਸੁਣੀ ਤੁਹਾਨੂੰ ਜਾਂ ਕਿੱਦਾਂ ਤੁਹਾਡੀਆਂ?
ਵਾਹ ਆਵਾਜ਼, ਹਾਂਜੀ, ਆਵਾਜ਼ ਸੁਣੀ। ਰਿਵਾਲਵਰ ਸੀ ਉਹਦੇ ਹੱਥ 'ਚ।
ਤੇ ਪੁਲਿਸ ਆ ਗਈ ਸੀ ਭਾਜੀ ਮੌਕੇ ਤੇ?
ਪੁਲਿਸ ਹਾਂਜੀ, ਥੋੜੀ ਕੁ ਦੇਰ ਬਾਅਦ ਉਹ ਮੁੰਡੇ ਨੇ ਫੇਰ ਜਿੱਥੇ ਹਮਲਾ ਹੋਇਆ, ਫੇਰ ਉਹ ਬਾਅਦ ਦੇ ਵਿੱਚ ਉਹਨਾਂ ਨੇ ਫੋਨ ਕੀਤਾ ਪੁਲਿਸ ਨੂੰ।
ਅੱਛਾ, ਤੇ ਦੂਜਾ ਮੁੰਡਾ ਭੱਜ ਗਿਆ ਜਿਹੜਾ ਗੋਲੀ ਚਲਾਈ ਜਿਹਨੇ ਫਿਰ?
ਹਾਂਜੀ, ਉਹ ਚੱਲ ਗਿਆ ਸੀਗਾ। ਹਾਂਜੀ।
ਓਕੇ।
ਤੇ ਪਹਿਲਾਂ ਉਹਨੂੰ ਇੱਥੇ ਕਦੀ ਦੇਖਿਆ, ਆਉਂਦਾ ਜਾਂਦਾ ਮੁੰਡਾ ਉਹ?
ਮੁੰਡਾ ਨਹੀਂ ਜੀ, ਮੈਂ ਤਾਂ ਘੱਟੇ ਹੀ ਦੇਖਿਆ ਵਾ, ਆਪਾਂ ਜ਼ਿਆਦਾ ਅੰਦਰ ਹੀ ਰਹੀਦਾ ਦੁਕਾਨ ਤੇ ਆਪਣੀ ਤੇ।
ਠੀਕ ਠੀਕ।
ਹਾਂਜੀ, ਠੀਕ ਹੈ ਜੀ।